ਪਠਾਨਕੋਟ ਦਾ ਨੈਰੋ ਗੇਜ ਸਟੇਸ਼ਨ, ਜਿਹੜਾ ਕਿ 4 ਸਾਲ ਪਹਿਲੇ ਚੱਕੀ ਪੁਲ ਟੁੱਟਣ ਦੀ ਵਜ੍ਹਾ ਨਾਲ ਬੰਦ ਹੋ ਗਿਆ ਸੀ, ਮੁੜ ਉਸ ਉੱਤੇ ਪਹਾੜਾਂ ਦੀ ਰਾਣੀ ਪਟਰੀ ਤੇ ਦੌੜਦੀ ਹੋਈ ਦਿਖਾਈ ਦੇਵੇਗੀ। ਮੁੜ ਇੱਕ ਵਾਰ ਫਿਰ ਸੈਲਾਨੀ ਹਿਮਾਚਲ ਦੀਆਂ ਵਾਦੀਆਂ ਦਾ ਨਜ਼ਾਰਾ ਲੈਂਦੇ ਹੋਏ ਪਠਾਨਕੋਟ ਤੋਂ ਹਿਮਾਚਲ ਤੇ ਜੋਗਿੰਦਰਨਗਰ ਜਾ ਸਕਣਗੇ। ਪਰ ਇਸੇ 'ਚ ਪਠਾਨਕੋਟ ਦੇ ਲੋਕਾਂ ਦੀ ਮੁਸ਼ਕਿਲਾਂ ਵਧੀਆਂ ਹੋਈਆਂ ਦਿਸ ਰਹੀਆਂ ਨੇ, ਕਿਉਂਕਿ 4 ਸਾਲ ਪਹਿਲਾਂ ਜਦ ਰੇਲਵੇ ਪੁਲ ਟੁੱਟਿਆ ਸੀ ਤਾਂ ਉਸ ਦੇ ਬਾਅਦ ਟ੍ਰੈਫਿਕ ਪੁਲਿਸ ਨੂੰ ਟ੍ਰੈਫਿਕ ਸੁਧਾਰਨ 'ਚ ਬਹੁਤ ਹੀ ਸਹੂਲੀਅਤ ਮਿਲੀ ਸੀ। ਪਰ ਟ੍ਰੇਨ ਚੱਲਣ ਦੀ ਵਜ੍ਹਾ ਨਾਲ ਪਠਾਨਕੋਟ 'ਚ ਪੈਂਦੇ ਕਰੀਬ ਸੱਤ ਰੇਲਵੇ ਫਾਟਕ ਇੱਕ ਸਮੇਂ ਤੇ ਬੰਦ ਹੋਣਗੇ, ਜਿਸ ਵਜ੍ਹਾ ਨਾਲ ਸ਼ਹਿਰ ਦੀ ਰਫ਼ਤਾਰ ਰੁਕੀ ਹੋਈ ਦਿਸੇਗੀ, ਜਿਸ ਕਾਰਨ ਲੋਕ ਹੁਣ ਤੋਂ ਹੀ ਪਰੇਸ਼ਾਨ ਨੇ। ਇਸ ਸੰਬੰਧੀ ਜਦ ਸਥਾਨੀ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ 4 ਸਾਲ ਬਾਅਦ ਮੁੜ ਪਹਾੜਾਂ ਦੀ ਰਾਣੀ ਪਟਰੀ ਤੇ ਦੌੜਦੀ ਹੋਈ ਦਿਸੇਗੀ, ਪਰ ਦੂਜੇ ਪਾਸੇ ਇਨ੍ਹਾਂ ਟ੍ਰੇਨਾਂ ਦੀ ਵਜ੍ਹਾ ਨਾਲ ਪਠਾਨਕੋਟ ਦੀ ਆਵਾਜਾਈ ਠੱਪ ਹੋਈ ਦਿਸੇਗੀ। ਉਹਨਾਂ ਨੇ ਕਿਹਾ ਕਿ ਸ਼ਹਿਰ ਵਿੱਚ ਕੁੱਲ ਸੱਤ ਫਾਟਕ ਪੈਂਦੇ ਨੇ, ਜਿੱਥੋਂ ਹਰ ਵੇਲੇ ਸਥਾਨੀ ਲੋਕ ਗੁਜ਼ਰਦੇ ਨੇ ਅਤੇ ਨਾਲ ਹੀ ਨਾਲ ਮਰੀਜ਼ਾਂ ਨੂੰ ਲੈ ਕੇ ਐਂਬੂਲੈਂਸਾਂ ਵੀ ਅੱਗੇ ਪਿੱਛੇ ਜਾਂਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਐਸੇ 'ਚ ਜਦ ਟ੍ਰੇਨਾਂ ਪਠਾਨਕੋਟ ਤੋਂ ਚੱਲਣਗੀਆਂ ਅਤੇ ਫਾਟਕ ਬੰਦ ਹੋਣਗੇ ਸਮੇਂ ਪੂਰੇ ਪਠਾਨਕੋਟ ਦੀ ਰਫ਼ਤਾਰ ਰੁਕੀ ਹੋਈ ਦਿਸੇਗੀ, ਜਿਸ ਵਜ੍ਹਾ ਨਾਲ ਟ੍ਰੈਫਿਕ ਉੱਤੇ ਵੀ ਵੱਡੇ ਪੱਧਰ ਤੇ ਅਸਰ ਪਵੇਗਾ। ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਅੱਗੇ ਮੰਗ ਕਰਦੇ ਹੋਏ ਕਿਹਾ ਕਿ ਇਸ ਰੇਲਵੇ ਸਟੇਸ਼ਨ ਨੂੰ ਮਾਮੂਨ ਵਿੱਚ ਸ਼ਿਫਟ ਕੀਤਾ ਜਾਵੇ ਤਾਂ ਜੋ ਪਠਾਨਕੋਟ ਵਿੱਚ ਆਉਣ ਵਾਲੀ ਪਰੇਸ਼ਾਨੀ ਦਾ ਹੱਲ ਕੀਤਾ ਜਾ ਸਕੇ।
ਕਹਿਣਾ ਚਾਹੁੰਦਾ ਕਿ ਜਦੋਂ ਦੀ ਇਹ ਟ੍ਰੇਨ ਆਪਣਾ ਕਾਫੀ ਸਮੇਂ ਤੋਂ ਬੰਦ ਸੀ ਤੇ ਉਹ ਸਾਡੀ ਟ੍ਰੈਫਿਕ ਸਮੱਸਿਆ ਜਿਹੜੀ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਹੀ ਸੀ, ਕੋਈ ਵੀ ਕਿਸੇ ਨੂੰ ਪ੍ਰੋਬਲਮ ਨਹੀਂ ਆ ਰਹੀ ਸੀ। ਬੜੇ ਸੁਵਿਧਾ ਨਾਲ ਇੱਕ ਆਪਣਾ ਸਾਰਾ ਆਪਣਾ ਤਾਮਝਾਮ ਹੋ ਰਿਹਾ ਸੀ, ਕਿਸੇ ਨੂੰ ਕੋਈ ਸਮੱਸਿਆ ਨਹੀਂ, ਕੋਈ ਐਂਬੂਲੈਂਸ ਆ ਰਹੀ ਹੈ, ਕੋਈ ਫਾਇਰ ਬ੍ਰਿਗੇਡ ਆ ਰਹੀ ਆ, ਕੋਈ ਆਪਣਾ ਕਿਸੇ ਦੀ ਪ੍ਰੋਬਲਮ ਨਹੀਂ ਸੀ। ਪਰ ਹੁਣ ਜਿਹੜਾ ਕਿ ਕਹਿੰਦੇ ਸੁਣਨ ਚ ਆਇਆ ਹੈ ਕਿ ਆਪਣਾ ਇਹ ਦੁਬਾਰਾ ਟ੍ਰੇਨ ਸ਼ੁਰੂ ਹੋ ਰਹੀ ਆ, ਤੇ ਮੇਰੀ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਇਹਦਾ ਜਿਹੜਾ ਸਟੇਸ਼ਨ ਹੈ, ਬੜੀ ਅੱਛੀ ਗੱਲ ਹੈ ਕਿ ਆਪਣਾ ਸਰਕਾਰ ਇਹ ਟ੍ਰੇਨ ਸ਼ੁਰੂ ਕਰ ਰਹੀ ਹੈ ਦੁਬਾਰਾ, ਸਾਡੀ ਫੈਸਿਲਿਟੀ ਵਾਸਤੇ ਕਰ ਰਹੀ ਆ, ਪਰ ਮੇਰੀ ਇੱਕ ਬੇਨਤੀ ਹੈ ਕਿ ਇਹਦਾ ਜਿਹੜਾ ਸਟੇਸ਼ਨ ਪਠਾਨਕੋਟ ਨੂੰ ਛੱਡ ਕੇ ਜੇ ਡਲਹੌਜ਼ੀ ਰੋਡ ਕੀਤਾ ਜਾਏ ਤਾਂ ਉਹ ਬਹੁਤ ਹੀ ਸਾਰਿਆਂ ਵਾਸਤੇ ਸੁਵਿਧਾਜਨਕ ਹੋਏਗਾ। ਇੱਕ ਟ੍ਰੇਨ ਦੀ ਫੈਸਿਲਿਟੀ ਵੀ ਸਾਰਿਆਂ ਨੂੰ ਮਿਲੇਗੀ ਤੇ ਦੂਸਰਾ ਕੀ ਕਹਿੰਦੇ ਆਪਣਾ ਜਿਹੜੀ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਮਿਲੇਗੀ।
ਇਹ ਹਿਮਾਚਲ ਟ੍ਰੇਨ ਚਾਲੂ ਹੋਣ ਲੱਗੀ ਦੁਬਾਰਾ, ਇਹਦੇ ਵਾਸਤੇ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਹੈ। ਆਪਣੀ ਇਹ ਪ੍ਰਸ਼ਾਸਨ ਅੱਗੇ ਇਹ ਮੰਗ ਹੈਗੀ ਹੈ ਕਿ ਇਹ ਸਟੇਸ਼ਨ ਦਾ ਸ਼ਿਫਟ ਕਰਕੇ ਨਾ ਡਲਹੌਜ਼ੀ ਰੋਡ ਤੇ ਕਿਤੇ ਕਰ ਦਿੱਤਾ ਜਾਵੇ, ਜੇ ਲੋਕਾਂ ਨੂੰ ਪਰੇਸ਼ਾਨੀ ਨਾ ਕੋਈ ਆਵੇ। ਬਹੁਤ ਜ਼ਿਆਦਾ ਟ੍ਰੈਫਿਕ ਸਰ, ਜਿਹੜੇ ਮਤਲਬ ਫਾਟਕ ਬੰਦ ਹੁੰਦਾ, ਟ੍ਰੈਫਿਕ ਜਾਮ ਹੋ ਜਾਂਦੀ ਹੈ। ਜਿਹੜਾ 5 ਮਿੰਟ ਦਾ ਕੰਮ ਹੈ, ਅੱਧਾ ਘੰਟਾ ਲੱਗ ਜਾਂਦਾ। ਠੀਕ ਹੈ ਜੀ, ਲੋਕਾਂ ਨੂੰ ਪਰੇਸ਼ਾਨੀ ਹੈ ਬਹੁਤ ਹੀ, ਨਾ ਲੈਣਾ ਨਾ ਦੇਣਾ। ਪੰਜਾਬ ਗੌਰਮੈਂਟ ਕੋਈ ਆਮਦਨ ਤਾਂ ਹੈ ਨਹੀਂ ਇਹਦੀ। ਠੀਕ ਹੈ ਜੀ, ਹਿਮਾਚਲ ਗੌਰਮੈਂਟ ਜੋ ਆਮਦਨ ਹੈਗੀ ਆ, ਉਹ ਵੀ ਲੋਕੀ ਅੱਧੀਆਂ ਟਿਕਟਾਂ ਬਲੈਕ ਲਿਸਟ ਹੁੰਦੀਆਂ ਵਾ, ਫ੍ਰੀ 'ਚ ਲੋਕੀ ਜਾਂਦੇ ਨੇ, ਕੋਈ ਫਾਇਦਾ ਤਾਂ ਹੈ ਨਹੀਂ। ਇਸ ਤੋਂ ਚੰਗਾ ਕਿ ਇਹਨੂੰ ਗਾਂਹ ਕੀਤਾ ਜਾਵੇ। ਸਾਡੀ ਇਹੋ ਪ੍ਰਸ਼ਾਸਨ ਅੱਗੇ ਮੰਗ ਹੈ। ਐਂਬੂਲੈਂਸ ਫਸ ਜਾਂਦੀ ਸਰ, ਐਂਬੂਲੈਂਸ ਫਸਦੀ ਆ, ਪੁਲਿਸ ਦੀਆਂ ਗੱਡੀਆਂ ਖੁਦ ਫਸਦੀਆਂ ਵਾ। ਕਈ ਵਾਰੀ ਡੀਐਸਪੀ ਸਾਹਿਬ ਜਾਂ ਐਸਓ ਸਾਹਿਬ ਆਉਂਦੇ ਨੇ, ਉਹ ਆਪ ਖੁਦ ਫਸੇ ਹੁੰਦੇ ਨੇ ਵਿੱਚ। ਰੈਜ਼ੀਡੈਂਸੀ ਸਰ, ਐਸਐਸਪੀ ਸਾਹਿਬ ਦਾ ਰੈਜ਼ੀਡੈਂਸ ਬਿਜਲੀ ਬੋਰਡ ਦੇ ਵਿੱਚ ਹੈਗਾ ਵਾ, ਉਹ ਜਦੋਂ ਆਉਂਦੇ ਨੇ ਆਪ, ਉਹ ਜਿਹੜੇ ਵਿੱਚ ਫਸ ਜਾਂਦੇ ਨੇ। ਆਪਾਂ ਇਹੋ ਕਹਿੰਦੇ ਆ ਕਿ ਇਹਨੂੰ ਸ਼ਿਫਟ ਕਰਕੇ ਡਲਹੌਜ਼ੀ ਰੋਡ ਤੇ ਕਿਤੇ ਵੀ ਕੀਤਾ ਜਾਵੇ, ਸਿੰਬਲ ਇਵਨ ਕਿ ਸਿੰਬਲ ਚੌਂਕ ਦੇ ਵਿੱਚ ਕੀਤਾ ਜਾਵੇ, ਜਿੱਥੇ ਕਿ ਲੋਕਾਂ ਨੂੰ ਕੋਈ
ਦੇਖੋ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ। ਪਿਛਲੇ 2, 3, 4 ਸਾਲ ਤੋਂ ਕਾਫੀ ਸ਼ਹਿਰ ਦੇ ਵਿੱਚ ਰਾਹਤ ਸੀਗੀ, ਨੈਰੋ ਗੇਜ ਚੱਲਣੀ ਚਾਹੀਦੀ ਹੈ, ਸਾਨੂੰ ਖੁਸ਼ੀ ਹੈ। ਪਰ ਲੇਕਿਨ ਜਦੋਂ ਨੈਰੋ ਗੇਜ ਦਾ ਜਦੋਂ ਫਾਟਕ ਹੁੰਦੇ, 6-7 ਫਾਟਕ ਹੈ ਸ਼ਹਿਰ ਦੇ ਵਿੱਚ ਤੇ ਅਲੱਗ-ਅਲੱਗ ਜਗ੍ਹਾ ਤੋਂ ਡਿਵਾਈਡ ਹੋ ਜਾਂਦੇ ਆ ਸ਼ਹਿਰ, ਦੋ ਪਾਰਟਾਂ 'ਚ, ਦੋ ਭਾਗਾਂ ਵਿੱਚ ਵੰਡਿਆ ਜਾਂਦਾ। ਬੱਚੇ, ਐਂਬੂਲੈਂਸ, ਸ਼ਹਿਰ ਕਿਸੇ ਨੇ ਐਮਰਜੈਂਸੀ ਜਾਣਾ, ਉਹ ਸਾਰਿਆਂ ਦੀ ਬ੍ਰੇਕੇਜ ਹੋ ਜਾਂਦੀ ਹੈ, ਸਟੋਪੇਜ ਲੱਗ ਜਾਂਦਾ ਹੈ। ਤੇ ਮੇਰੀ ਸਰਕਾਰ ਨੂੰ ਇਹੀ ਬੇਨਤੀ ਹੈ, ਨੈਰੋ ਗੇਜ ਚਲਾਓ, ਪਰ ਲੇਕਿਨ ਉਹ ਤੁਸੀਂ ਜਿਹੜਾ ਮਾਮੂਨ ਦਾ ਏਰੀਆ ਉਸ ਸਾਈਡ ਤੋਂ ਚਲਾਣੀ ਚਾਹੀਦੀ ਹੈ ਹੁਣ, ਕਿਉਂਕਿ ਜੇ ਐਮਰਜੈਂਸੀ ਹੈ ਉਹਦੇ ਲਈ ਕੋਈ ਇੱਕ ਦਿਨ ਰੱਖ ਲਓ ਸਰਵਿਸ ਲਈ, ਪਰ ਲੇਕਿਨ ਜਿਹੜੀ ਸਟੋਪੇਜ ਹੈ ਉਹ ਤੁਸੀਂ ਉਸ ਸਾਈਡ ਤੋਂ ਦਿਓ ਤਾਂ ਜੋ ਜਿਹੜੀ ਸ਼ਹਿਰ ਨੂੰ ਸੇਫਟੀ ਹੋਵੇ ਔਰ ਸ਼ਹਿਰ ਨੂੰ ਰਾਹਤ ਮਿਲ ਸਕੇ।